ਪੰਜਾਬ ਵਿਚ ਕਾਨੂੰਨੀ ਵਿਵਸਥਾ ਨੂੰ ਹੋਰ ਮਜ਼ਬੂਤ ਕਰਨ ਦੇ ਮਕਸਦ ਨਾਲ ਅੱਜ ਤੋਂ ਪੂਰੇ ਸੂਬੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਕੀਤੀ ਗਈ ਜੋ ਅਗਲੇ 72 ਘੰਟਿਆਂ ਤੱਕ ਲਗਾਤਾਰ ਚੱਲੇਗਾ ਇਸ ਮੁਹਿੰਮ ਤਹਿਤ ਅਪਰਾਧ ਗੈਂਗਸਟਰ ਗਤੀਵਿਧੀਆਂ ਨਸ਼ਾ ਤਸਕਰੀਆਂ ਤੇ ਗੈਰ ਕਾਨੂੰਨੀ ਸਰਗਰਮੀਆਂ ਖਿਲਾਫ ਤਕੜਕ ਕਾਰਵਾਈ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦਿਹਾਤੀ ਖੇਤਰ ਵਿੱਚ ਵੀ ਇਸ ਆਪਰੇਸ਼ਨ ਦੀ ਸ਼ੁਰੂਆਤ ਡੀਆਈਜੀ ਇੰਦਰਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਕੀਤੀ ਗਈ ਇਸੇ ਵੱਡੇ ਪੱਧਰ ਤੇ ਕਾਸ ਆਪਰੇਸ਼ਨ ਚਲਾਇਆ ਗਿਆ ਇਹ ਫਿਰਨਸਾ ਇਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰਾਂ ਦੇ ਵਿਰਦ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ 2 ਉਹਦੇ ਵਿੱਚ 72 ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ ਅੱਜਕੱਲ੍ਹ ਔਰ ਪਰਸੋਂ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੇ ਖਿਲਾਫ ਰੇਡਸ ਉਹਨਾਂ ਦੇ ਅਰੈਸਟ ਔਰ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ। ਫਰੋਸ ਰਨ ਕਰਦੇ ਕਾਰਵਾਈ ਮਤਲਬ ਉਸਰਾ ਗੈਂਗਸਟਰ ਪਰ ਕਿਉਂ ਇਹਦੇ ਬਿਲਕੁਲ ਉਸ ਤਰ੍ਹਾਂ ਵੀ ਕਰਦੇ ਨੇ ਲੇਕਿਨ ਇਹ ਜਿਹੜੇ 3 ਦਿਨ ਨੇ 72 ਘੰਟੇ ਨੇ ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰੰਤੇ ਰਹੇਗਾ। ਸਰ ਪ੍ਰੈਸ਼ਨ ਜਿਹੜਾ ਇੱਕ ਕੀਤਾ ਗਿਆ ਸੀ ਪ੍ਰਹਾਰ ਉੱਥੇ ਵੀ ਵੱਡੀ ਕਾਮਯਾਬੀ ਮਿਲੀ ਸੀ ਲੱਗਦਾ ਹੁਣ ਜਿਹੜਾ ਦੂਸਰਾ ਪ੍ਰਹਾਰ 2 ਸ਼ੁਰੂਆਤ ਹੋਈ ਹੈ। ਨਹੀਂ ਨਹੀਂ ਡੈਫੀਨੇਟਲੀ ਜੀ ਮੈਂ ਜੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਗ ਸਸਪੀ ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਵਧਾਈ ਦੀ ਪੱਤਰ ਹੈ ਕੁੱਲ ਆਪਰੇਸ਼ਨ ਪ੍ਰਹਾਰ ਵੰਦੇ ਵਿੱਚ ਅਰਾਊਂਡ 1300 ਦੇ ਆਸ-ਪਾਸ ਰੇਟਸ ਕੀਤੀਆਂ ਗਈਆਂ ਸੀ 316 ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ ਇਸ ਤੋਂ ਇਲਾਵਾ ਕੁਝ-ਕੁਝ ਨੇ ਰਿਕਵਰੀਜ਼ ਨੇ ਐਨਡੀਪੀਐਸ ਅ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ 750 ਕਿਲੋ ਜਿਹੜੀ ਹੈਰੋਇਨ ਆ ਰਿਕਵਰ ਹੋਈ ਹੈ ਚਾਰ ਹੈਂਡ ਗ੍ਰੇਨੇਡ ਰਿਕਵਰ ਹੋਏ ਕੁਝ ਪਿਸਟਲ ਇੱਕ ਰਾਈਫਲ ਮੈਗਜ਼ੀਨ ਇਸ ਤਰ੍ਹਾਂ ਕੇ ਕਾਫੀ ਅੱਛੇ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਕੀਆ ਉਹ ਆਪਰੇਸ਼ਨ ਪ੍ਰਹਾਰ ਵੰਦੇ ਕੀਤੀਆਂ ਨੇ ਤੇ ਆਮ ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ ਇਹਦੇ ਵੀ ਸਾਰਥਿਕ ਨਤੀਜੇ ਆਉਣਗੇ ਸਵੇਰ ਤੋਂ अर्ਲੀ ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਆ ਸਟਾਰਟ ਹੋ ਚੁੱਕਾ ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ 80 ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ ਉਨਾਂ ਨੇ ਇਹ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ ਕਾਨੂੰਨੀ ਕਰਵਾਈ ਉਹ ਅਮਰਸ ਜੰਦਗੀ ਸਰ ਬਾਰਡਰ ਏਰੀਆ ਹੈ ਕਾਫੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਲਗਾਤਾਰ ਫੌਜੀ ਬਾਰਦੀ ਵਿੱਚ ਚੱਲ ਰਹੀ ਹੈ ਤਾਂ ਪੁਲਿਸ ਲਈ ਰੂਰਲ ਲਈ ਪੁਲਿਸ ਲਈ ਤਾਂ ਕਾਫੀ ਚੈਲੈਂਜਿੰਗ ਰਹਿੰਦਾ ਹੈ ਜॉਬ ਨਹੀਂ ਪੁਲਿਸ ਦੀ ਜॉਬ ਵੈਸੇ ਤਾਂ ਦੇਖੋ ਜੀ ਸਾਰੇ ਵਾਰਸੀ ਚੈਲੈਂਜਿੰਗ ਹੈ ਬਟ ਯੂ ਆਰ ਰਾਈਟ ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਅਮਰਸ ਰੂਰਲ ਪੁਲਿਸ ਦੀ ਟੀਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ ਅਸੀਂ ਵਚਨਬੱਧ ਹਾਂ ਹਰ ਇੱਕ ਤਰੀਕੇ ਕਿਤਾ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਐਕਸਟਰਾ ਫੋਰਸ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸੀ ਰੇਡ ਕਰ ਰਹੀ ਹੈ ਨਹੀਂ ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਵੀ ਐਕਸਟਰਾ ਫੋਰਸ ਜਿਹੜੀ ਉਹ ਵੱਖ-ਵੱਖ ਯੂਨਿਟਸ ਤੋਂ ਭੇਜੀ ਗਈ ਹੈ ਉਹ ਫੋਰਸ ਜਿਹੜੀ ਸਾਰੀ ਇਸ ਪ੍ਰਹਾਰ ਆਪਰੇਸ਼ਨ 2 ਦੇ ਵਿੱਚ ਯੂਟਿਲਾਈਜ਼ ਹੋ ਰਹੀ ਹੈ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ ਲੱਗਦਾ ਪੋਜ਼ਿਟਿਵ ਰਿਜ਼ਲਟ ਹੋਣਗੇ ਕੱਲ ਵੀ ਇੱਕ ਘਰ ਦੇ ਵਿੱਚੋਂ 25 ਮਨੋਹੈਰੋਨ ਮਿਲੀ ਹੈ ਜਿਸ ਤਰੀਕੇ ਨਾਲ ਪੁਲਿਸ ਨੇ ਕਵਰ ਕੀਤੀ ਹੈ ਬਾਰਡਰ ਏਰੀਆ ਦੇ ਵਿੱਚ ਜੀ ਜੀ ਨਹੀਂ ਡੈਫੀਨੇਟਲੀ ਜੀ ਦੇ ਕੁਤ ਕਰਨ ਦੇ ਵਾਸਤੇ ਤੋਂ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ ਅਸੀਂ ਉਹ ਕਰਵਾਈ ਪਬਲਿਕ ਨੂੰ ਤੰਗ ਕਰੂਗਾ ਤੁਸੀਂ ਕੋਈ ਦੇ ਵਿੱਚ ਜੇ ਮਾਚ ਕੋਈ ਇਸ ਤਰ੍ਹਾਂ ਦੀ ਗੱਲ ਨਾ ਚਲੀ ਜਾਏ ਕਿ ਬਿਲਕੁਲ ਵੀ ਨਹੀਂ ਜੀ ਮੈਂ ਇਹ ਕਵਾਂਗਾ ਪਬਲਿਕ ਨੂੰ ਤੁਹਾਡੇ ਥ्रू ਮੈਂ ਮੈਸੇਜ ਔਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ ਸਾਡਾ ਸਾਥ ਦਿਓ ਪੁਲਿਸ ਦਾ ਸਾਨੂੰ ਟਾਈਮ ਰੰਦੇ ਹੋਏ ਸੱਚੀ ਇਤਲਾਹ ਦਿਓ ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗੇ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਬਣੇਗਾ ਸ੍ਰੀ ਅਤੀ ਸਰ ਕੋਈ ਦੱਸ ਸਕਦੇ ਕਿੰਨੇ ਕਰਾਉਂਡ ਅਪ ਕੀਤੇ ਆ ਬਾਕੀ ਚਲੋ ਡਿਟੇ ਜੀ ਹਾਂ ਜੀ ਹਜੇ ਤੱਕ ਜੋ ਇਨਫੋਰਮੇਸ਼ਨ ਹੈ ਉਹ 80 ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਹੋਈ ਉਹ ਡੂਰਿੰਗ ਦਾ ਡੇ ਕੀਤੀ ਜਾਏਗੀ ਸਾਰੀ ਜਮਤ ਸਗਾ ਜਿੱਥੇ ਜਿੱਥੇ ਰੇਡ ਚੱਲਦੀ ਸਾਰੀ ਸਮਾਂ ਜਾਓਗੇ ਤੁਸੀਂ ਬਸ ਹਲੇ ਹੁਣ ਚੱਲ ਰਿਹਾ ਜੀ ਪ੍ਰੋਸੀਜਰ ਸਟਾਰਟ ਕੀਤਾ ਦੈਨ ਸਲੋਲੀ ਸਲੋਜੀ ਜਿੱਦਾਂ ਦਾ ਡੇ ਅਡਵਾਂਸ ਹੁੰਦਾ ਸੋ ਵੀਲ ਡੂ ਦੈ ਮਿਸਟ ਆਲ ਦਾ ਬੈਸਟ ਸਰ ਥੈਂਕ ਯੂ ਸੋ ਦੂ ਥੀਟ ਸਰ